ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਗ੍ਰਹਿਸਥ ਤੇ ਸੰਨਿਆਸ। ਮੈਂ ਸੁਣਿਆ ਹੈ ਐਸਕੀਮੋ ਪਰਿਵਾਰਾਂ ਵਿੱਚ ਇੱਕ ਰਿਵਾਜ ਹੈ। ਇੱਕ ਫ੍ਰੈਂਚ ਯਾਤਰੀ ਪਹਿਲੀ ਵਾਰ ਜਦੋਂ ਐਸਕੀਮੋ ਧਰੁਵੀ ਦੇਸ਼ਾਂ ਦੀ ਯਾਤਰਾ ਤੇ ਗਿਆ ਤਾਂ ਉਸ ਨੂੰ ਕੁਝ ਵੀ ਪਤਾ ਨਹੀਂ ਸੀ। ਐਸਕੀਮੋ ਬਹੁਤ ਗਰੀਬ ਹਨ, ਗਰੀਬਾਂ ਵਿੱਚੋਂ ਸਭ ਤੋਂ ਗਰੀਬ, ਪਰ ਸ਼ਾਇਦ ਉਹਨਾਂ ਤੋਂ ਅਮੀਰ ਲੋਕ ਲੱਭਣੇ ਵੀ ਬਹੁਤ ਮੁਸ਼ਕਲ ਨੇ। ਉਸ ਫ੍ਰੈਂਚ ਲੇਖਕ ਨੇ ਲਿਖਿਆ ਹੈ ਕਿ ਮੈਂ ਉਹਨਾਂ ਤੋਂ ਜ਼ਿਆਦਾ ਅਮੀਰ ਲੋਕਾਂ ਨੂੰ ਨਹੀਂ ਵੇਖਿਆ। ਉਸ ਨੂੰ ਪਤਾ ਕਿਵੇਂ ਲੱਗਾ? ਜਿਸ ਘਰ ਵਿੱਚ ਉਹ ਠਹਿਰਿਆ ਸੀ ਉਹਨਾਂ ਦੀ ਕੀ ਆਦਤ ਸੀ, ਉਸ ਨੂੰ ਕੁਝ ਪਤਾ ਨਹੀਂ ਸੀ ਕਿ ਇੱਥੇ ਕੀ ਰਿਵਾਜ ਹੈ, ਇੱਥੋਂ ਦਾ ਕੀ ਹਿਸਾਬ ਹੈ। ਉਸ ਨੇ ਇੱਕ ਐਸਕੀਮੋ ਨੂੰ ਆਦਤ ਬਸ ਕਹਿ ਦਿੱਤਾ ਕਿ ਤੁਹਾਡੇ ਜੁੱਤੇ ਤਾਂ ਬਹੁਤ ਸੁੰਦਰ ਹਨ। ਉਸ ਨੇ ਤੁਰੰਤ ਆਪਣੇ ਜੁੱਤੇ ਉਤਾਰ ਕੇ ਉਸ ਫ੍ਰੈਂਚ ਲੇਖਕ ਨੂੰ ਭੇਂਟ ਕਰ ਦਿੱਤੇ। ਉਸ ਦੇ ਕੋਲ ਕੋਈ ਹੋਰ ਜੋੜੀ ਜੁੱਤੇ ਨਹੀਂ ਸਨ ਤੇ ਇੱਕ ਬਰਫੀਲੀ ਜਗ੍ਹਾ ਤੇ ਨੰਗੇ ਪੈਰ ਚੱਲਣਾ ਜ਼ਿੰਦਗੀ ਵਿੱਚ ਜ਼ੋਖਮ ਹੈ, ਪਰ ਉਸ ਲਈ ਇਹ ਸਵਾਲ ਨਹੀਂ ਸੀ। 2-4 ਦਿਨਾਂ ਬਾਅਦ ਉਹ ਬਹੁਤ ਹੈਰਾਨ ਹੋਇਆ ਕਿ ਜਿਹੜੀ ਵੀ ਚੀਜ਼ ਬਾਰੇ ਉਹ ਕਹਿੰਦਾ ਕਿ ਇਹ ਚੀਜ਼ ਬਹੁਤ ਚੰਗੀ ਹੈ, ਸੁੰਦਰ ਹੈ, ਉਹ ਤਤਕਾਲ ਉਹ ਚੀਜ਼ ਉਸ ਨੂੰ ਭੇਂਟ ਕਰ ਦਿੰਦੇ। ਫਿਰ ਉਸ ਨੂੰ ਪਤਾ ਚੱਲਿਆ ਕਿ ਐਸਕੀਮੋ ਮੰਨਦੇ ਹਨ ਕਿ ਜਿਹੜੀ ਚੀਜ਼ ਕਿਸੇ ਨੂੰ ਪਸੰਦ ਆ ਗਈ ਉਹ ਉਸ ਦੀ ਹੋ ਗਈ। ਤਾਂ ਉਸਨੇ ਪੁੱਛਿਆ ਕਿ ਉਹਨਾਂ ਦੇ ਅਜਿਹਾ ਮੰਨਣ ਪਿੱਛੇ ਕੀ ਕਾਰਨ ਹੈ। ਜਿਸ ਬਜ਼ੁਰਗ ਕੋਲੋਂ ਉਸਨੇ ਪੁੱਛਿਆ, ਉਸ ਬਜ਼ੁਰਗ ਨੇ ਦੱਸਿਆ ਕਿ ਇਸ ਦੇ 2-3 ਕਾਰਨ ਹਨ। ਇੱਕ ਤਾਂ ਇਹ ਕਿ ਚੀਜ਼ਾਂ ਕਿਸੇ ਦੀਆਂ ਨਹੀਂ ਹੁੰਦੀਆਂ, ਉਹ ਬਸ ਚੀਜ਼ਾਂ ਹਨ। ਦੂਜਾ ਇਹ ਮੰਨਣ ਦਾ ਕਾਰਨ ਹੈ ਕਿ ਜਿਸ ਦੇ ਕੋਲ ਹੈ ਉਸ ਲਈ ਇਹ ਹੁਣ ਵਿਅਰਥ ਹੋ ਗਈ, ਕਿਉਂਕਿ ਜਿਸ ਦੇ ਕੋਲ ਨਹੀਂ ਹੈ ਉਹ ਸੰਮੋਹਿਤ ਹੋ ਰਿਹਾ ਹੈ। ਜੇਕਰ ਉਸ ਨੂੰ ਨਹੀਂ ਮਿਲਦੀ ਤਾਂ ਉਸ ਦਾ ਸੰਮੋਹਨ ਲੰਬਾ ਹੋ ਜਾਵੇਗਾ। ਇਸ ਲਈ ਤੁਰੰਤ ਉਸ ਚੀਜ਼ ਨੂੰ ਉਸ ਨੂੰ ਦੇ ਦੇਣਾ ਜ਼ਰੂਰੀ ਹੈ ਤਾਂ ਕਿ ਉਸ ਦਾ ਸੰਮੋਹਨ ਟੁੱਟ ਜਾਵੇ। ਤੇ ਤੀਸਰਾ ਕਾਰਨ ਇਹ ਹੈ ਕਿ ਜਿਸ ਚੀਜ਼ ਦੇ ਅਸੀਂ ਮਾਲਕ ਹਾਂ, ਉਸ ਦੇ ਮਾਲਕ ਬਣਨ ਦਾ ਅਸਲ ਮੌਕਾ ਹੀ ਉਦੋਂ ਆਉਂਦਾ ਹੈ ਜਦੋਂ ਅਸੀਂ ਕਿਸੇ ਨੂੰ ਦਿੰਦੇ ਹਾਂ, ਨਹੀਂ ਤਾਂ ਕੋਈ ਮੌਕਾ ਨਹੀਂ ਆਉਂਦਾ। ਚੀਜ਼ਾਂ ਦਾ ਹੋਣਾ ਤੁਹਾਨੂੰ ਗ੍ਰਹਿਸਥ ਨਹੀਂ ਬਣਾਉਂਦਾ, ਸਗੋਂ ਚੀਜ਼ਾਂ ਨੂੰ ਫੜ ਕੇ ਰੱਖਣਾ, ਜਕੜ ਲੈਣਾ ਤੁਹਾਨੂੰ ਗ੍ਰਹਿਸਥ ਬਣਾਉਂਦਾ ਹੈ। ਇਹ ਐਸਕੀਮੋ ਅਸਲੀ ਸੰਨਿਆਸੀ ਹਨ, ਸਾਧੂ ਹਨ ਤੇ ਜਿਨ੍ਹਾਂ ਨੂੰ ਅਸੀਂ ਸਾਧੂ ਕਹਿੰਦੇ ਹਾਂ, ਉਹਨਾਂ ਦੇ ਅੰਦਰ ਅਸੀਂ ਝਾਕੀਏ ਤਾਂ ਉੱਥੇ ਚੀਜ਼ਾਂ ਦਾ, ਲਾਲਸਾਵਾਂ ਦਾ ਸੰਗ੍ਰਹਿ ਮੌਜੂਦ ਰਹਿੰਦਾ ਹੈ ਤੇ ਬਣਿਆ ਹੀ ਰਹਿੰਦਾ ਹੈ। ਇਸ ਲਈ ਉਹ ਗ੍ਰਹਿਸਥ ਹਨ। ਬਾਹਰੋਂ ਤੁਸੀਂ ਕੌਣ ਹੋ ਇਹ ਬਹੁਤਾ ਮਹੱਤਵਪੂਰਨ ਨਹੀਂ ਹੈ। ਜੋ ਤੁਸੀਂ ਅੰਦਰੋਂ ਹੋ ਉਹੀ ਹੈ ਜੋ ਮਹੱਤਵਪੂਰਨ ਹੈ। ਪਰ ਅੰਦਰੋਂ ਤੁਸੀਂ ਕੀ ਹੋ ਇਸ ਨੂੰ ਤੁਹਾਡੇ ਤੋਂ ਇਲਾਵਾ ਹੋਰ ਕੌਣ ਜਾਣੇਗਾ, ਕਿਵੇਂ ਜਾਣੇਗਾ? ਇਸ ਲਈ ਹਮੇਸ਼ਾ ਆਪਣੀ ਅੰਦਰੂਨੀ ਹਸਤੀ ਤੇ ਨਜ਼ਰ ਰੱਖੋ, ਨਿਰੀਖਣ ਕਰਦੇ ਰਹੋ ਕਿ ਮੈਂ ਅੰਦਰ ਕੀ ਹਾਂ। ਚੀਜ਼ ਨੂੰ ਫੜਦਾ ਹਾਂ ਕੀ ਚੀਜ਼ ਉਹ ਬਹੁਤ ਕੀਮਤੀ ਹੈ? ਜੇ ਕੋਈ ਚੀਜ਼ ਨਹੀਂ ਹੋਵੇਗੀ ਤਾਂ ਕੀ ਮੈਂ ਮਰ ਜਾਵਾਂਗਾ, ਮਿਟ ਜਾਵਾਂਗਾ? ਮੈਂ ਚੀਜ਼ਾਂ ਦਾ ਸੁਮੇਲ ਹਾਂ, ਮੈਂ ਚੀਜ਼ਾਂ ਦਾ ਜੋੜ ਘਟਾ ਹਾਂ। ਅਜਿਹਾ ਹੈ ਤਾਂ ਫਿਰ ਮੈਂ ਗ੍ਰਹਿਸਥ ਹਾਂ। ਫਿਰ ਭੱਜ ਕੇ ਜੰਗਲ ਵਿੱਚ ਜਾਣ ਨਾਲ ਵੀ ਕੁਝ ਨਹੀਂ ਹੋਵੇਗਾ। ਫਿਰ ਇਸ ਗ੍ਰਹਿਸਥ ਦੀ ਅੰਦਰੂਨੀ ਪ੍ਰਣਾਲੀ ਨੂੰ, ਅੰਦਰਲੇ ਸੰਗਠਨ ਨੂੰ ਤੋੜਨਾ ਪਏਗਾ। ਸੰਨਿਆਸੀ ਹੋਣਾ ਇੱਕ ਅੰਦਰੂਨੀ ਕ੍ਰਾਂਤੀ ਹੈ। ਜੇ ਇਹ ਅੰਦਰ ਘਟਿਤ ਹੋ ਜਾਵੇ ਤਾਂ ਬਾਹਰ ਚੀਜ਼ਾਂ ਹਨ ਜਾਂ ਨਹੀਂ, ਇਹ ਗੱਲਾਂ ਗੌਣ ਰਹਿ ਜਾਂਦੀਆਂ ਹਨ। ਧੰਨਵਾਦ।